ਉਦੋਂ ਦੇਖ ਲੈਂਦੀ ਜਦੋਂ ਭੱਜ ਕੇ ਆਈਆਂ ਗੀ, ਉਹਨਾਂ ਦੀ ਪੱਗ ਨੂੰ ਦਾਗ ਲਾਇਆ ਈ, ਹੁਣ ਭਾਲਦੀ ਆ ਸੰਧਾਰੇ। ਅੱਜ ਸੰਧਾਰਾ ਕਦੋਂ ਆਉਂਦਾ ਹੈ, ਜਿਹੜੀਆਂ ਭੱਜ ਕੇ ਲਵ ਮੈਰਿਜ ਕਰਾ ਲੈਂਦੀਆਂ ਨੇ। ਲਾ ਦਾਲ ਚੀਰਤੀ ਧਰਦੀ ਹੁਣ ਟਾਈਮ ਨਾਲ, ਕੋਈ ਹਨੇਰਾ ਕਰ ਦਿੰਦੀ ਆ, ਪੈਰ ਜੇ ਮਾਰੀ ਜਾਂਦੀ ਹੱਥੀ।
ਕੋਈ ਨਾ ਮੰਮੀ।
ਆਹੋ।
ਮਾਸੀ,
ਓ
ਮੈਂ ਮੋਟਰਸਾਈਕਲ ਲੈਣ ਆਇਆ ਜੀ।
ਤੁਹਾਡੇ ਮੋਟਰਸਾਈਕਲ ਨੂੰ ਕੀ ਹੋ ਗਿਆ?
ਸਾਡਾ ਪੈਂਚਰ ਹੋ ਰਿਹਾ, ਖੇਤ ਜਾਣਾ ਮੈਨੇ।
ਲੈ ਜਾ ਫਿਰ ਹੁਣ, ਫੜਾ ਜੀ ਛੇਤੀ ਦੇ ਕੇ।
ਕੋਈ ਨਾ, ਚਾਬੀ ਵਿੱਚ ਹੀ ਆ।
ਵਿੱਚ ਹੀ ਆ। ਬੇ ਮਨਪ੍ਰੀਤ ਆ, ਮਿੱਠਾ ਮੂੰਹ ਕਰ ਜਾਗਾ, ਦੇਖੀ ਮੇਰਾ ਤੀਆਂ ਦਾ ਸੰਧਾਰਾ ਆਇਆ।
ਹਾਂ ਮਾਸੀ। ਸੰਧਾਰਾ ਆ ਗਿਆ ਤੀਆਂ ਦਾ?
ਹੋਰ ਆ,
ਲੈ ਕਰਾ ਦੇ, ਕਰਾ ਦੇ, ਮਿੱਠਾ ਮੂੰਹ ਕਰਾ ਦੇ।
ਹੋਰ ਆ, ਲੈ ਫੜ।
ਅੱਛਾ, ਲੱਡੂ ਤਾਂ ਤਾਜ਼ੇ ਨੇ ਜਮੀ।
ਮੇਰੀ ਗੱਲ ਸੁਣਨ ਵਾਲੇ, ਦੇਸੀ ਘਿਓ ਦੇ ਲੱਡੂ ਨੇ।
ਹਾਂ। ਦੇਖਾਂ।
ਹੋਰ।
ਹੂੰ, ਤਾਂ ਕੋਈ ਨਾ ਤਾਈ, ਮੈਂ ਦੁਬਾਰੇ ਉਹਨੂੰ ਮੋਟਰਸਾਈਕਲ ਖੜਾਉਣਾ, ਹੁਣ ਚਾਹ ਨਾ ਖਾ ਕੇ ਜਾਊਂਗਾ ਮੈਂ।
ਲੈ ਹੁਣ ਤਾਂ ਜੂਠਾ ਦਾ ਕੋਟਾ ਲੈ ਜਾ ਇਹਨੂੰ।
ਕੋਈ ਨਾ, ਕੋਈ ਨਾ, ਰੱਖ ਲੈ।
ਹਾਂ ਚੰਗਾ।
ਓਹੋ, ਚੱਲ ਠੀਕ ਆ। ਉਹ ਹੋ ਗਈਆਂ। ਭਾਬੀ, ਤੇਰਾ ਸੰਧਾਰਾ ਕਦੋਂ ਆਊਗਾ?
ਕੋਈ ਨਾ ਬਾਈ, ਦੱਸ ਦੂੰਗੀ ਜਦੋਂ ਆ ਗਿਆ।
ਬੇ ਇਹਨਾਂ ਦਾ ਸੰਧਾਰਾ ਕਦੋਂ ਆਉਂਦਾ ਹੈ, ਜਿਹੜੀਆਂ ਭੱਜ ਕੇ ਲਵ ਮੈਰਿਜ ਕਰਾ ਲੈਂਦੀਆਂ ਨੇ। ਹੈ ਨੀ ਤੂੰ ਉਹ ਮੁੰਡੇ ਨੂੰ ਕਹਿੰਦੀ ਸੀ ਮੈਂ ਮੂੰਹ ਮਿੱਠਾ ਕਰਾਉਂਗੀ, ਕੌਣ ਆਊਗਾ ਤੇਰਾ ਪੇਕਾ? ਮ, ਜਿਹੜੇ ਤੇਰੇ ਭਾਈ ਨੇ ਸੰਧਾਰਾ ਲੈ ਕੇ ਆ ਜਾਣਗੇ, ਉਹਨਾਂ ਨੂੰ ਦਾਗ ਲਾਇਆ ਈ ਤੂੰ ਘਰੇ, ਤੇ ਸੰਧਾਰੇ ਆਉਣਗੇ, ਉਹਨਾਂ ਦੀ ਨੇਕੀ ਖੱਟ ਕੇ ਆਈਆਂ ਤੂੰ ਹੈਂ, ਪੱਗਾਂ ਨੂੰ ਦਾਗ ਲਾਇਆ, ਇਹ ਜੇ ਸੰਧਾਰੇ ਭਾਲਦੀ ਆ ਉਹਨਾਂ ਤੋਂ। ਆਲਾ ਸੰਧਾਰਾ ਤਾਂ ਲੈ ਕੇ ਆਉਂਦਾ ਜੇ ਤੂੰ ਉਹਨਾਂ ਦੀ ਰਾਏ ਨਾਲ ਵਿਆਹ ਕਰਾਉਂਦੀ। ਭੱਜ ਕੇ ਤੇ ਤੂੰ ਆਈਆਂ ਉਰੇ, ਹਜੇ ਸੰਧਾਰੇ ਭਾਲਦੀ ਹੈਗੀ। ਹਜੇ ਤਾਂ ਕੁੜੀ ਤੇਰੀ ਪੁੱਛੂਗੀ ਮੇਰੇ ਨਾਨਕੇ ਕਿੱਥੇ ਨੇ, ਮੇਰੇ ਦਾਦਕੇ ਕਿੱਥੇ ਨੇ, ਫਿਰ ਕੀ ਜਵਾਬ ਦੇਵੇਂਗੀ? ਉਹ ਸ਼ਰਮ ਮੰਨ ਹਲੇ ਤੂੰ ਉਹਨੂੰ ਮੁੰਡੇ ਨੂੰ ਮੇਰੇ ਸ਼ਰੀਕ ਦੇ ਨੂੰ ਕਹਿੰਦੀ ਆ, ਕਹਿੰਦੀ ਮਿੱਠਾ ਮੂੰਹ ਕਰਾਉਂਗੀ, ਤਾਂ ਕਰਾਵੇਂਗੀ ਜੇ ਸੰਧਾਰੇ ਆਉਣਗੇ। ਵੱਡੀ ਆਈ ਆ ਖਾਨਦਾਨ ਵਾਲਿਆਂ ਦੀ। ਆਈਆਂ ਦੇ ਆਉਂਦੇ ਨੇ ਸੰਧਾਰੇ। ਉਹ ਤਾਂ ਬਥੇਰੀ ਚੌੜੀ ਹੋ ਕੇ ਕਿਹਾ ਹੋਰ ਬਾਈ ਮੈਂ ਤੇਰਾ ਮਿੱਠਾ ਮੂੰਹ ਕਰਾਉਂਗੀ। ਆਈਆਂ ਦੇ ਆਉਂਦੇ ਨੇ ਸੰਧਾਰੇ ਜਿਹੜੀਆਂ ਦਾਗ ਲਾ ਆਉਂਦੀਆਂ ਨੇ। ਐਵੇਂ ਨਹੀਂ ਸੋਚਦੀਆਂ ਮਾਂ ਬਾਪਾਂ ਨੇ ਜੰਮੀ ਪਾਲੀ ਪੜ੍ਹਾਈ ਲਿਖਾਈ, ਲਿਖਣ ਵੇਲੇ ਫੋਰੇ ਚ ਨਿਕਲ ਆਉਂਦੀਆਂ ਨੇ, ਫਿਰ ਸੰਧਾਰੇ ਭਾਲਦੀਆਂ ਨੇ। ਹੈਂ, ਸੰਧਾਰੇ ਵੀ ਤਾਂ ਹੀ ਆਉਣਗੇ ਜੇ ਅਗਲੇ ਦੀ ਪੱਗ ਨੂੰ ਅਹ, ਵੱਡਾ ਕਰਕੇ ਆਈਆਂ ਹੁੰਦੀਆਂ। ਤੌਰੇ ਕਰਦੀਆਂ ਨੇ, ਸੰਧਾਰੇ ਭਾਲਦੀਆਂ ਨੇ।
ਲੈ ਭਾਬੀ, ਉਹਨੇ ਮੋਟਰਸਾਈਕਲ ਦੀ ਚਾਬੀ।
ਲੈ ਬਾਈ।
ਤੇ ਤਾਈ ਦਾ ਲੱਡੂ ਦਾ ਖਵਾਤਾ ਸੰਧਾਰਾ ਮੈਨੂੰ, ਲੱਡੂ ਮਿੱਠਾ ਮੂੰਹ ਕਰਾਤਾ। ਤੂੰ ਕਦੋਂ ਖਵਾਏਂਗੀ ਫਿਰ ਭਾਬੀ?
ਕੋਈ ਨਾ ਬਾਈ, ਜਦੋਂ ਆ ਗਿਆ ਫਿਰ ਮੈਂ ਦੱਸ ਦੂੰਗੀ।
ਤਾਂ ਐਂ ਕਰੀ, ਬਰਫੀ ਬੁਰਫੀ ਮੰਗਾ ਲਈ ਫਿਰ ਤੇਰੇ ਪੇਕਿਆਂ ਤੋਂ।
ਕੋਈ ਨਾ ਬਾਈ।
ਹੈਂ?
ਕੋਈ ਨਾ।
ਚੱਲ ਠੀਕ ਆ, ਚਾਬੀ ਫੜਾ ਦੀ ਭਾਬੀ।
ਕੋਈ ਨਾ ਬਾਈ। ਠੀਕ ਆ। ਦੇਖ ਕਿਵੇਂ ਗੱਲਾਂ ਦੇ ਸਵਾਦ ਲੈਂਦੇ ਨੇ, ਵੀ ਪਤਾ ਤਾਂ ਹੈਗਾ ਵੀ ਲਵ ਮੈਰਿਜ ਹੋਈ ਹੋਈ ਹੈ, ਜਾਣ ਬੁੱਝ ਕੇ ਸੰਧਾਰੇ ਭਾਲਦੇ ਨੇ। ਦੇਖ ਬਰਫੀਆਂ, ਬੁੜੀ ਤੇ ਮੇਰਾ ਊਂ ਨੀ ਪੈੜਾ ਛੱਡਦੀ ਹੈਗੀ। ਦੇਖ ਇਹਨਾਂ ਦਾ ਵੀ ਜਮਾ ਹੀ ਸਰਿਆ ਪਿਆ।
ਗੱਲਾਂ ਗੱਲਾਂ ਤੇ ਮਿਹਣੇ ਮਾਰੂਗੀ, ਜਿਹਦੇ ਕਿਤੇ ਕੋ ਕਹੂਗੀ ਲੈ ਤੇਰੇ ਸੰਧਾਰੇ ਨਹੀਂ ਆਏ, ਸੰਧਾਰੇ ਨਹੀਂ ਆਏ, ਬੇਇੱਜ਼ਤੀਆਂ ਕਰੂਗੀ। ਦੇਖ ਵੀ ਕੋਈ ਨਾ, ਮੈਂ ਭੱਜ ਕੇ ਵਿਆਹ ਕਰਾ ਲਿਆ, ਮੈਂ ਗਲਤੀ ਕਰ ਲਈ, ਫਿਰ ਕੀ ਆ, ਸਾਰੀ ਦੁਨੀਆ ਨੇ ਹੋ ਰਿਹਾ ਨੇ ਵੀ ਇਹ ਹਰੇਕ ਹੀ ਕਰਾਉਂਦਾ ਆ, ਐਡੀ ਕੀ ਗੱਲ ਹੋ ਗਈ ਵੀ ਤੂੰ ਤਾਨੇ ਮਾਰਦੀ ਰਹਿੰਦੀ ਆ ਮੈਨੂੰ। ਇਹ ਤਾਂ ਮੇਰੇ ਤੋਂ ਗਲਤੀ ਹੋਈ ਆ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਆ ਵੀ ਸਾਰਿਆਂ ਨੂੰ ਵੀ ਭੱਜ ਕੇ ਵਿਆਹ ਨਾ ਕਰਾਇਓ। ਹੁਣ ਮੇਰੀ ਤਾਂ ਬੇਇੱਜ਼ਤੀ ਕਰੀ ਰੱਖਦੀ ਆ, ਮੈਨੂੰ ਵੀ ਇੰਨਾ ਗਲਤ ਹੁੰਦਾ ਆ ਫੀਲ ਵੀ ਮੈਂ ਵੀ ਮੇਰੇ ਵੀ ਭਾਈ ਭਰਜਾਈ ਆਉਂਦੇ, ਮੇਰੇ ਵੀ ਮਾਂ ਪਿਓ ਆਉਂਦੇ ਸੰਧਾਰੇ, ਫਿਰ ਫਿਰ ਮੈਂ ਵੀ ਕਹਿਣ ਜੋਗੀ ਹੁੰਦੀ। ਹੁਣ ਮੈਂ ਇਹਨੂੰ ਕੁਛ ਕਹਿ ਵੀ ਨਹੀਂ ਸਕਦੀ ਵੀ ਅਗਲੋਂ ਦੋ ਦੀਆਂ ਚਾਰ ਸੁਣਾਉਂਦੀ ਹੈ। ਚਲੋ ਹੁਣ ਕਹੀ ਜਾਵੇ, ਜਿਹੜੀ ਗਲਤੀ ਹੁਣ ਮੈਂ ਕਰ ਲਈ ਆ, ਹੁਣ ਮੈਂ ਪਛਤਾਵਾ ਤਾਂ ਬਹੁਤ ਆ। ਕੁੜੀ ਨੂੰ ਪੁੱਛੂਗੀ ਲੈ ਤੇਰੇ ਨਾਨਕੇ ਕਿੱਥੇ ਨੇ, ਨਾਨਕੇ ਕਿੱਥੇ ਨੇ। ਕੋਈ ਨਾ ਦੇਣਾ ਪਿਆ ਇਹ ਵੀ ਆ ਜਾਣ ਕਰਨਗੇ ਇਹਦੇ ਨਾਨਕੇ ਵੀ। ਵੀ ਤੂੰ ਐ ਤਾਂ ਨਾ ਮਿਹਣੇ ਮਾਰਿਆ ਕਰ, ਹਾਂ, ਹਰ ਰੋਜ਼ ਹੀ ਮਿਹਣੇ ਮਾਰਦੀ ਐ, ਗੱਲ ਗੱਲ ਤੇ ਸੰਧਾਰੇ। ਜਿਹੜੀ ਗਲਤੀ ਕਰੀ ਆ ਦੇਖ, ਭਰਾਵਾਂ ਦੀ ਪੱਗਾਂ ਰੋਲਤੀਆਂ, ਮਾਂ ਬਾਪ ਨੂੰ ਤੁਰਨ ਜੋਗਾ ਨਹੀਂ ਛੱਡਿਆ ਹੈਗਾ। ਕਿੱਡੀ ਵੱਡੀ ਗਲਤੀ ਹੋਈ ਹੈ ਮੇਰੇ ਤੋਂ। ਕੋਈ ਨਾ, ਪਛਤਾਵਾ ਆਇਆ ਹੁਣ ਮੈਨੂੰ।
ਆ ਆ ਗਿਆ ਮੇਰੀ ਭੈਣ ਦਾ ਘਰ, ਤੀਆਂ ਦਾ ਸੰਧਾਰਾ ਦੇਣ ਆਇਆ। ਕਮਲ, ਕਮਲ।
ਦੇਖੀ ਮੇਰਾ ਵੀਰ ਸੰਧਾਰਾ ਲੈ ਕੇ ਆਇਆ, ਮੇਰਾ ਵੀਰ ਸੰਧਾਰਾ ਲੈ ਕੇ ਆਇਆ। ਕੋਈ ਵੀ ਨਹੀਂ ਆਇਆ।
ਹੈ ਨੀ ਤੂੰ ਇੱਥੇ ਬੈਠੀ ਐ? ਹੈਂ?
ਮੈਨੂੰ ਐ ਲੱਗਿਆ ਮੇਰਾ ਵੀਰ ਸੰਧਾਰਾ ਲੈ ਕੇ ਆਇਆ, ਮੈਨੂੰ ਭੁਲੇਖੇ ਪੈਂਦੇ ਨੇ।
ਅੱਛਾ, ਹੁਣ ਸੁਪਨੇ ਲੈਣੀ ਆ ਸਾਰਾ ਸੰਧਾਰਿਆਂ ਦੇ। ਉਦੋਂ ਦੇਖ ਲੈਂਦੀ ਜਦੋਂ ਭੱਜ ਕੇ ਆਈਆਂ ਗੀ, ਉਹਨਾਂ ਦੀ ਪੱਗ ਨੂੰ ਦਾਗ ਲਾਇਆ ਈ। ਹੁਣ ਭਾਲਦੀ ਆ ਸੰਧਾਰੇ। ਆ ਇੱਧਰ ਕੰਮ ਕਰ, ਚੱਲ। ਲੱਗੀ ਆ ਸੰਧਾਰਿਆਂ ਦੇ ਸੁਪਨੇ ਲੈਣ ਲੈਣ ਨੂੰ। ਹੁਣ ਤੈਨੂੰ ਸੁਪਨੇ ਆਉਂਦੇ ਨੇ। ਸਬਜ਼ੀ ਕੱਟੀ ਪਈ ਆ ਕਿਹੜੇ ਵੇਲਿਆਂ ਦੀ? ਚੱਲ ਚੱਲ ਸਬਜ਼ੀ। ਹੈਂ, ਐ ਵੀ ਦੇਖ ਉੱਤੋਂ ਪੰਜ ਵੱਜ ਰਹੇ ਨੇ। ਇਹਨੂੰ ਕਰ ਲੈ, ਇਹਨੂੰ ਸੁਪਨੇ ਨਾ ਲੈ ਸੰਧਾਰਿਆਂ ਦੇ। ਆ ਦਾਲ ਧਰ ਲੈ, ਇਹਨੂੰ ਗਾਲ ਲੈ ਚੁੱਲ੍ਹੇ ਤੇ। ਹੁਣ ਲੱਗ ਗਿਆ ਸੁਪਨੇ ਨਾ ਮੈਨੂੰ ਮੇਰਾ ਬਲੱਡ ਵਧਾਇਆ ਕਰ ਤੂੰ। ਜਿਹੜਾ ਮੇਰਾ ਆਇਆ ਹੋਇਆ ਹਲੇ ਉਹੀ ਖਾ ਲੈ, ਫੇਰ ਆ ਜਾਣਗੇ ਤੇਰੇ ਸੁਪਨੇ, ਸੱਚੇ ਹੋ ਜਾਣਗੇ। ਪਹਿਲਾਂ ਸੋਚਿਆ ਕਰੋ, ਦਿਮਾਗ ਲਾਇਆ ਕਰੋ। ਅਸੀਂ ਜੰਮੀਆਂ ਪਾਲੀਆਂ ਅਗਲਿਆਂ ਨੇ, ਉੱਠ ਲੈਣੀ ਓ ਚੱਕ ਕੇ ਚੁੰਨੀ।
ਕੱਲਾ ਹੀ ਦੇਖ ਲੈਂਦੀ ਉਹ ਵੀ ਭੱਜਣ ਜਾਣਦੀਆਂ ਨੇ। ਹੈ ਮੈਂ ਸਰੀਕੇ 'ਚ ਮੂੰਹ ਦਿਖਾਉਣ ਜੋਗਰੀ ਨਹੀਂ ਰਹੀ ਹੈਗੀ। ਕਿੱਥੋਂ ਕਾਲੇ ਮੂੰਹ ਵਾਲੀ। ਨਾਲੇ ਮੇਰੇ ਮੁੰਡੇ ਦਾ ਦਿਮਾਗ ਹਲਿਆ ਤਾਂ ਇਹਨੇ, ਹੁਣ ਉਹ ਕਾਸੇ ਜੋਗਰਾ ਵੀ ਨਹੀਂ। ਉਹਨੂੰ ਵੀ ਮੁੰਡੇ ਕਹਿੰਦੇ ਨੇ ਲੈ ਬਰਫੀਆਂ ਖਵਾ ਬਈ ਵਿਆਹ ਦੀਆਂ, ਕਿੱਥੋਂ ਖਵਾਵਾਂ? ਹੈ ਕਿਤੇ ਪਾਰਟੀ ਸ਼ਾਰਟੀ ਕਰਦੇ ਵਧੀਆ ਸ਼ੇਰਾਂ ਨਾਲ ਬੰਨ ਕੇ ਜਾਂਦਾ ਟੌਰ ਨਾਲ। ਤੇਰੇ ਲਾ ਕੇ ਭੂਤਨੀ ਮਗਰ ਉਹ ਵੀ ਪਾਗਲ ਹੋ ਗਿਆ। ਦਾਲ ਧਰ ਲੈ, ਸੁਣਿਆ ਕਿ ਨਾ ਤੈਨੂੰ?
ਕਰਦੀ ਮੰਮੀ ਆ।
ਹਾਂ
ਮੰਮੀ, ਮੈਂ ਤੇਰੇ ਨਾਲ ਇੱਕ ਗੱਲ ਕਰਦੀ ਆ, ਮੈਂ ਤੋਂ ਹੋਈ ਗਲਤੀ, ਮੈਨੂੰ ਮਾਫ ਕਰ ਦੇ।
ਹਾਂ ਪੁੱਤ।
ਮੈਂ ਭੱਜ ਕੇ ਵਿਆਹ ਕਰਾਇਆ, ਤੂੰ ਮੈਨੂੰ ਜਲੀਲ ਕਰਨਾ ਬੰਦ ਕਰ ਦੇ ਹੁਣ।
ਅੱਛਾ ਅੱਛਾ
ਕੱਲੀ ਮੇਰੀ ਵੀ ਨਹੀਂ ਗਲਤੀ ਹੈਗੀ, ਮੈਂ ਭੱਜ ਕੇ ਆਈ ਤੇ ਉਹਦੇ ਮੁੰਡੇ ਦੀ ਵੀ ਰਹਿ ਸੀ।
ਅੱਛਾ,
ਤੂੰ ਹੁਣ ਮੈਨੂੰ ਬੇਇੱਜ਼ਤੀ ਕਰਨੀ ਛੱਡ ਦੇ ਆਂਢ ਗੁਆਂਢ ਵਿੱਚ।
ਆ ਗਈ ਸਮਝ ਤੈਨੂੰ ਹੁਣ?
ਹਾਂ,
ਨਾਲੇ ਤਾਂ ਤੂੰ ਹੁਣ ਉਧਰੋਂ ਗਈ, ਮੇਰਾ ਨਾ ਬਲੱਡ ਵਧਾਇਆ ਕਰ, ਗੱਲ ਸਾਰੀ ਸਮਾਜ ਦੀ ਸੁਣਿਆ ਕਰ, ਮੇਰੀ ਵੀ ਸੁਣਿਆ ਕਰ, ਚੰਗਾ?
ਹੁਣ ਤੂੰ ਹੀ ਮੇਰੀ ਮਾਂ ਆ, ਤੂੰ ਹੀ ਹੁਣ ਮੇਰਾ ਸਭ ਕੁਝ।
ਹਾਂ
ਹੁਣ ਉੱਥੋਂ ਵਾਲੇ ਤੇ ਮੇਰੇ ਮਾਂ ਪਿਓ ਨੇ ਮੁੱਖ ਮੋੜ ਲਿਆ ਹੁਣ ਮੈਥੋਂ।
ਚੰਗਾ, ਲੋਕਾਂ ਨੂੰ ਮੈਸੇਜ ਦੇ ਜਿਹੜੀਆਂ ਕੁੜੀਆਂ ਭੱਜ ਕੇ ਵਿਆਹ ਕਰਾਉਂਦੀਆਂ ਨੇ।
ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਆ, ਮੇਰੇ ਭੈਣੋ ਵੀਰੋ, ਵੀ ਭੱਜ ਕੇ ਵਿਆਹ ਕਦੀ ਨਾ ਕਰਾਇਆ ਕਰੋ, ਲਵ ਮੈਰਿਜ ਆ।
ਹੂੰ।
ਹੱਥ ਜੋੜ ਕੇ ਇਹੀ ਸਾਰਿਆਂ ਨੂੰ ਮੈਸੇਜ ਆ ਵੀ ਮਾਂ ਪਿਓ ਦੁਬਾਰਾ ਨਹੀਂ ਲੱਭਦੇ ਹੈਗੇ, ਭੈਣ ਭਾਈ ਜੇ ਕੇਰਾ ਵਿਛੜ ਜਾਈਏ ਫਿਰ ਬੂਹੇ ਤੇ ਨਹੀਂ ਚੜਨ ਦਿੰਦੇ ਹੈਗੇ। ਇਹੀ ਸਾਰਿਆਂ ਨੂੰ ਅਸੀਂ ਮੈਸੇਜ ਦੇਣਾ ਚਾਹੁੰਦੇ ਸੀ, ਇਹੀ ਸਾਡੀ ਵੀਡੀਓ ਦਾ ਮਕਸਦ ਸੀ, ਕਿਉਂਕਿ ਸਮਾਜ ਵਾਲੇ ਮੂੰਹ ਨਹੀਂ ਲਾਉਂਦੇ ਹੈਗੇ, ਫਿਰ ਫਿਰ ਤੁਸੀਂ ਪਿੱਛੇ ਪਛਤਾਉਂਦੇ ਹੋ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਮੈਂਟਾਂ 'ਚ ਦੱਸੋ, ਸ਼ੇਅਰ ਵੀ ਕਰਿਓ, ਓਕੇ ਵੀ ਕਰ ਦਿਓ ਵੀ ਸਾਡੀ ਵੀਡੀਓ ਕਿਵੇਂ ਲੱਗੀ। ਹੁਣ ਅਸੀਂ ਵੀਡੀਓ ਵੱਧ ਤੋਂ ਵੱਧ ਤੁਹਾਡੇ ਲਵੇ ਲੈ ਕੇ ਆਇਆ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।